ਪਿਆਰ ਭਰੀ ਸਤਿ ਸ਼੍ਰੀ ਅਕਾਲ ਫੇਸਬੁੱਕ ਨੂੰ, YouTube ਵਾਲਿਆਂ ਨੂੰ। ਤਾਂ ਵਾਲੇ ਪਾਸੇ ਪੋਸਟਰ ਦੇ ਉੱਤੇ ਆਪਣਾ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਓ, ਕੋਈ ਨੇ ਐਡ ਲਾਉਣੀ ਹੈ ਨਾ। ਤੇ ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ ਸਿਰੇ ਤਾਈਂ। ਤੇ ਆਪਾਂ ਲੈ ਕੇ ਆਏ ਪੰਜ ਤੋਂ ਛੇ ਚੀਜ਼ਾਂ। ਤੇ 13 7 ਦਾ ਟਰਾਲਾ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਤੇ ਇਹਦੇ 10 ਇੰਚੀ ਗਾਡਰ ਆ, 8 ਨੜੀ ਹੱਬ ਆ, ਕੋਕਾ ਵੀ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। 13 7 ਦਾ ਟਰਾਲਾ ਲੈਫਟ ਵਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ। 50 ਪੈਸੇ ਟਾਇਰ ਆ ਇਹਦੇ ਟਰਾਲੇ ਦੇ, ਵਧੀਆ ਕੁਆਲਿਟੀ ਦੇ ਟਾਇਰ ਆ ਤੇ ਵਧੀਆ ਟਰਾਲਾ, ਪੂਰਾ ਹੈਵੀ ਤੋਂ ਭਾਰਾ ਟਰਾਲਾ। ਕਿਸੇ ਗੰਨੇ ਵਾਲੇ ਵੀਰ ਨੇ ਲੈਣਾ ਹੋਵੇ, ਉਦੋਂ ਵੀ ਕੰਮ ਤੇ ਆਊਗਾ। ਲੈਫਟ ਵਾਲਾ ਟਰਾਲਾ 13 7 ਦਾ, ਏਰੀਆ ਹੈਗਾ ਲੁਧਿਆਣਾ ਦਾ ਤੇ ਰੇਟ ਹੈਗਾ 2.5 ਲੱਖ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। 13 ਸੌ ਦਾ ਟਰਾਲਾ ਤੇ ਕੋਕਾ ਵੀ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ। ਰੇਟ 2.5 ਲੱਖ ਆ ਤੇ ਏਰੀਆ ਲੁਧਿਆਣਾ। ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਮਾਲਕ ਵੀਰ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਵੀ ਟਰਾਲਾ ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ, ਗਰਾਰ ਸ਼ਾਰਨਾ ਬਹੁਤ ਵਧੀਆ ਲੱਗੀਆਂ, ਟਾਟਾ ਦਾ ਲੋਹਾ ਲੱਗਿਆ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਵੀ ਟਰਾਲਾ ਤੇ ਸਾਰੀ ਵੀਡੀਓ ਸਾਰੀ ਵੇਖਿਆ ਕਰੋ ਭਰਾ ਬਣ ਕੇ, ਸਕਿੱਪ ਨਾ ਕਰੋ ਤੇ ਲਾਈਕ ਕਰ ਦਿਆ ਕਰੋ ਵੀਡੀਓ ਨੂੰ, ਲਾਈਕ, ਕਮੈਂਟ, ਸਬਸਕ੍ਰਾਈਬ ਇੰਨਾ ਕੰਮ ਜ਼ਰੂਰ ਕਰ ਦਿਆ ਕਰੋ। ਤੇ ਬਹੁਤ ਵਧੀਆ ਟਰਾਲਾ ਤੇ ਟਾਇਰ ਇਹਦੇ ਹੈਗੇ 50 ਪੈਸੇ ਟਰਾਲੇ ਦੇ, ਤਾਂ ਹੀ ਮਹਿੰਗਾ ਇਹ। 17 ਮਾਡਲ ਰੋਟਾਵੇਟਰ ਆ, 17 ਮਾਡਲ ਤੇ ਕੋਕਾ ਪੀਸ ਰੋਟਾਵੇਟਰ ਆ, ਵਧੀਆ ਫੁੱਲ ਗੇਅਰ ਸ਼ੇਅਰ ਦੀ ਗਰੰਟੀ ਆ, ਪੱਤੀਆਂ ਨਵੀਆਂ ਪਈਆਂ ਜਮਾਂ ਤੇ ਬਹੁਤ ਘੱਟ ਚੱਲਿਆ ਵਾ। 17 ਮਾਡਲ ਰੋਟਾਵੇਟਰ, ਰੇਟ ਹੈਗਾ 95,000, 80 ਤੇ 5 85, 85,000, ਸੌਰੀ ਕਹਿਣਾ ਦੀ, 85,000 ਰੁਪਈਆ ਰੇਟ ਆ। ਤੇ 5 80 ਤੇ 5, ਪਹਿਲਾਂ ਸੌਰੀ ਗਲਤ ਬੋਲਿਆ ਗਿਆ। ਤੇ ਬਹੁਤ ਵਧੀਆ ਰੋਟਾਵੇਟਰ ਆ ਤੇ ਕਿਹੜਾ ਸਭ ਕੁਛ ਪੜ੍ਹ ਸਕਦੇ, ਪਲੇਟ ਕੇ ਘਰਿਆਰ ਕੇ ਕਿਹੜੀ ਕੰਪਨੀ ਸ਼ੰਪਨੀ ਦਾ ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। 8 ਫੁੱਟਾ ਇਹ ਤੇ 85,000 ਰੁਪਈਆ ਰੇਟ ਆ ਤੇ ਪੂਰਾ ਵਧੀਆ ਰੋਟਾਵੇਟਰ ਆ, ਫੁੱਲ ਗੇਅਰਾਂ ਸ਼ੇਅਰਾਂ ਦੀ ਗਰੰਟੀ ਇਹਦੀ, ਦੋ ਗੇਅਰਾਂ ਦੀ। ਗੇਅਰ ਵੀ ਕਹੀ ਜਾਂਦੇ, ਕਈ ਗਰਾਰੀਆਂ ਵੀ ਕਹਿ ਦਿੰਦੇ ਆ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਏਰੀਆ ਹੈਗਾ ਲੁਧਿਆਣਾ, ਵੀਰ ਨਾਲ ਸੰਪਰਕ ਕਰਦੇ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ ਤੇ। ਬਹੁਤ ਵਧੀਆ ਰੋਟਾਵੇਟਰ ਆ। 2001 ਮਾਡਲ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ। ਪਿੰਡ ਮਾਣੂਕੀ, ਜ਼ਿਲ੍ਹਾ ਮੋਗਾ, ਉੱਥੇ ਖੜਾ ਟਰੈਕਟਰ ਇਹ। ਸਰਪੰਚ ਟਰੈਕਟਰ ਆ, 2001 ਮਾਡਲ ਆ, ਇੰਜਣ ਗੇਅਰ ਦਾ ਪੂਰਾ ਓਕੇ ਆ, ਨੀਟ ਵਧੀਆ ਟਰੈਕਟਰ ਆ, 70 ਤੋਂ 75 ਪੈਸੇ ਟਾਇਰ ਆ, ਜਮਾਂ ਨਵੇਂ ਵਰਗਾ ਟਰੈਕਟਰ ਪਿਆ। ਫੁੱਲ ਵਾਹੀ ਦਾ ਕੰਮ ਲਿਆ ਵੀਰ ਨੇ ਤੇ ਸਿਰਫ ਤੇ ਹੋਰ ਕਾਹੇ ਤੇ ਚੱਲਿਆ ਨਹੀਂ, ਟਰਾਲੀ ਟਰਾਲੀ ਦੇ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਹੈਗਾ 2,32,000, ਮੌਕੇ ਤੇ ਮਾਣ ਤਾਣ ਕਰ ਦੇਣਗੇ ਫੁੱਲ। ਤੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਮੋਗੇ ਜ਼ਿਲ੍ਹੇ 'ਚ ਟਰੈਕਟਰ ਖੜ੍ਹਾ, ਮਾਣੂਕੀ ਪਿੰਡ ਆ। ਤੇ ਇੰਜਣ ਗੇਅਰ ਦਾ ਪੂਰਾ ਓਕੇ ਆ ਟਰੈਕਟਰ, ਨੀਰਾ ਹੀ ਰੰਗ ਆ, ਕਿਤੋਂ ਪੇਂਟ ਸ਼ੇਂਟ ਨਹੀਂ ਹੋਇਆ ਟਰੈਕਟਰ ਤੇ ਬਹੁਤ ਸੋਹਣਾ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ। 2001 ਮਾਡਲ ਆ, ਸਰਪੰਚ ਵੱਜਦਾ ਖੜ੍ਹਾ ਟਰੈਕਟਰ। ਸਾਰੀ ਜਾਣਕਾਰੀ ਲੈਣੀ, ਫੋਨ ਲਾ ਕੇ ਲੈ ਸਕਦੇ ਆ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। 17 ਮਾਡਲ ਮਸ਼ੀਨ ਆ, ਤੂੜੀ ਵਾਲੀ ਰੀਪਰ ਵੀ ਕਹਿੰਦੇ, ਕਈ ਮਸ਼ੀਨ ਵੀ ਕਹਿੰਦੇ ਆ। ਤੂੜੀ ਵਾਲਾ ਰੀਪਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ 17 ਮਾਡਲ ਆ, ਕਿਸੇ ਵੀਰ ਕੋਕਾ ਪੀਸ ਮਸ਼ੀਨ ਆ, ਬਹੁਤ ਘੱਟ ਚੱਲੀ ਵੀ ਆ ਤੇ ਰੇਟ ਵੀ ਬਹੁਤ ਘੱਟ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਵਧੀਆ ਮਸ਼ੀਨ ਆ, ਬਲੇਡ ਸ਼ਲੇਡ ਵਧੀਆ ਪਏ ਆ, ਉਹ ਤਾਂ ਬਦਲਣ ਵਾਲੇ ਹੁੰਦੇ ਆ। ਤੇ ਉਹ ਰੀਲ ਤੋਂ ਬਿਨਾਂ ਰੰਗ ਵੀ ਨਹੀਂ ਲਿਆ, ਬਹੁਤ ਘੱਟ ਚੱਲੀ ਆ ਵੀ 400 ਟਰਾਲੀ ਬਣਾਈ ਆ ਵੀ ਦੋ ਮਸ਼ੀਨ ਨੇ। ਤੇ ਕੋਕਾ ਪੀਸ ਮਸ਼ੀਨ ਆ, ਕਿਸੇ ਨੇ ਅੱਗੇ ਤੋਂ ਗਲੀ ਛਲੀ ਨਹੀਂ। ਰੇਟ ਹੈਗਾ 1,65,000 ਤੇ ਸਾਰੀ ਜਾਣਕਾਰੀ ਲੈਣੀ, ਫੋਨ ਲਾ ਕੇ ਲੈ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ 'ਤੇ। ਤੇ ਕੋਕਾ ਪੀਸ ਮਸ਼ੀਨ ਆ, ਟਾਇਰ ਵਧੀਆ ਪਏ ਆ ਮਸ਼ੀਨ ਦੇ। ਤੇ ਸਾਰੀ ਜਾਣਕਾਰੀ ਲੈਣੀ ਹੈ, ਫੋਨ ਲਾ ਕੇ ਲੈ ਸਕਦੇ ਤੁਸੀਂ। ਤੇ 1,65,000 ਰੁਪਈਆ ਰੇਟ ਆ, 17 ਮਾਡਲ ਆ ਤੇ ਬਲੇਡਾਂ ਵਾਲੀ ਕੰਘੀ ਨਾਲ ਦੇਣਗੇ। 2018 ਮਾਡਲ ਟਰੈਕਟਰ ਆ, 355 ਟਰੈਕਟਰ ਆ ਇਹ, ਸਟੰਡਰ ਸਟੰਡਰ ਟਰੈਕਟਰ ਆ, 355, ਇੰਜਣ ਗੇਅਰ ਦਾ ਓਕੇ ਆ ਜਮਾਂ। ਤੇ ਟਾਇਰ 55 ਪੈਸੇ ਚਾਰੇ ਟਰੈਕਟਰ ਦੇ। ਤੇ ਦੂਜਾ ਡਬਲ ਕਲੱਚ ਆ, ਇੰਜਣ ਗੇਅਰ ਦਾ ਪੂਰਾ ਓਕੇ ਆ, ਡਬਲ ਕਲੱਚ ਆ ਇਹ, 2018 ਮਾਡਲ। ਤੇ ਰੇਟ ਹੈਗਾ 3,25,000, ਮੌਕੇ ਤੇ ਮਾਣ ਤਾਣ ਕਰ ਦੇਣਗੇ। ਬਹੁਤ ਘੱਟ ਟਰੈਕਟਰ ਚੱਲਿਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਏਰੀਆ ਹੈਗਾ ਲੁਧਿਆਣਾ ਵੀਰ ਦਾ, ਬਹੁਤ ਕੋਕਾ ਪੀਸ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਸਾਰੀ ਜਾਣਕਾਰੀ ਲੈਣੀ, ਫੋਨ ਲਾ ਕੇ ਲੈ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਕੋਕਾ ਪੀਸ ਟਰੈਕਟਰ ਆ। ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਤੇ ਬਹੁਤ ਵਧੀਆ ਟਰੈਕਟਰ ਆ, ਡਬਲ ਕਲੱਚ ਆ, ਇੰਜਣ ਗੇਅਰ ਦਾ ਪੂਰਾ ਓਕੇ ਆ, ਨਵੀਂ ਬੈਟਰੀ ਰੱਖੀ ਟਰੈਕਟਰ ਦੀ, 2018 ਮਾਡਲ ਆ ਤੇ 55 ਪੈਸੇ ਟਾਇਰ ਆ, ਸਭ ਕੁਝ ਨਾਲ ਦਾ ਹੀ ਆ। ਬਹੁਤ ਘੱਟ ਟਰੈਕਟਰ ਚੱਲਿਆ, ਸੰਗਲ ਵਾਲਾ ਸਟੀਅਰਿੰਗ ਲਾਇਆ ਟਰੈਕਟਰ ਨੂੰ ਤੇ ਫੁੱਲ ਸ਼ੌਂਕ ਨਾਲ ਰੱਖਿਆ ਵੀਰ ਦਾ। ਤੇ 355 ਟਰੈਕਟਰ ਸਟੰਡਰ ਤੇ ਉਦੋਂ ਹੁਣ ਵੀ ਆਉਂਦੇ ਆ ਇਹ। ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰਦੇ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ, ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ। ਚੱਕ ਦਿਓ।